ਕਰਨੀ ਪਈ ਹੈ। ਕਈ ਪ੍ਰਦਰਸ਼ਨਕਾਰੀ ਬੇਹੋਸ਼ ਹੋਏ ਨੇ। ਵਾਰ-ਵਾਰ ਮੀਟਿੰਗ ਦੇਣ ਦੇ ਬਾਵਜੂਦ ਮਸਲਾ ਹੱਲ ਨਹੀਂ ਹੋ ਰਿਹਾ। ਤਾਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਸੰਗਰੂਰ ਤੋਂ ਇਹ ਤਸਵੀਰ ਹੈ। ਅੱਜ ਅਧਿਆਪਕ ਦਿਵਸ ਹੈ, ਤਾਂ ਅੱਜ ਦੇ ਦਿਨ ਅਧਿਆਪਕਾਂ ਦਾ ਸਨਮਾਨ ਕੀਤਾ ਜਾਂਦਾ ਹੈ, ਅਧਿਆਪਕਾਂ ਨੂੰ ਲੈ ਕੇ ਚਰਚਾਵਾਂ ਕੀਤੀਆਂ ਜਾਂਦੀਆਂ ਨੇ। ਤਾਂ ਖਾਸ ਤੌਰ ਦੇ ਉੱਤੇ ਅੱਜ ਦੇ ਹੀ ਦਿਨ ਸੰਗਰੂਰ ਤੋਂ ਇਹ ਤਸਵੀਰ ਸਾਹਮਣੇ ਆਈ ਹੈ, ਜਿੱਥੇ ਅਧਿਆਪਕਾਂ ਦੇ ਨਾਲ ਧੱਕਾ ਮੁੱਕੀ ਹੋਈ, ਉਹਨਾਂ ਦੇ ਉੱਤੇ ਵਾਟਰ ਕੈਨਨ ਦਾ ਇਸਤੇਮਾਲ ਕੀਤਾ ਗਿਆ। ਤਾਂ ਇਸ ਦੌਰਾਨ ਕਈ ਪ੍ਰਦਰਸ਼ਨਕਾਰੀ ਅਧਿਆਪਕਾਂ ਦੀਆਂ ਪੱਗਾਂ ਵੀ ਲੱਥੀਆਂ ਨੇ, ਕਈ ਅਧਿਆਪਕ ਜਿਹੜੇ ਨੇ ਉਹ ਬੇਹੋਸ਼ ਵੀ ਹੋਏ ਨੇ। ਤਾਂ ਪੁਲਿਸ ਦੇ ਨਾਲ ਧੱਕਾ ਮੁੱਕੀ ਹੋਈ ਹੈ, ਕਈਆਂ ਦੀਆਂ ਪੱਗਾਂ ਲੱਥੀਆਂ ਨੇ, ਵਾਟਰ ਕੈਨਨ ਦਾ ਇਸਤੇਮਾਲ ਕੀਤਾ ਗਿਆ ਹੈ। ਤਾਂ ਮੁੱਖ ਮੰਤਰੀ ਭਗਵੰਤ ਮਾਨ ਦਾ ਇਹ ਹਲਕਾ ਸੰਗਰੂਰ, ਜਿੱਥੇ ਅਧਿਆਪਕਾਂ ਦੇ ਉੱਤੇ ਪੁਲਿਸ ਦੇ ਵੱਲੋਂ ਬਲ ਦੀ ਵਰਤੋਂ ਕੀਤੀ ਗਈ ਹੈ, ਵਾਟਰ ਕੈਨਨ ਦਾ ਇਸਤੇਮਾਲ। ਇਸ ਦੇ ਵਿੱਚ ਤੁਹਾਨੂੰ ਤਸਵੀਰ ਵਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹ ਪ੍ਰਦਰਸ਼ਨਕਾਰੀ ਅਧਿਆਪਕ ਜਦੋਂ ਆਪਣੇ ਹੱਕਾਂ ਦੀ ਗੱਲ ਕਰਨ ਦੇ ਲਈ ਮੁੱਖ ਮੰਤਰੀ ਦੀ ਰਿਹਾਇਸ਼ ਦੇ ਨੇੜੇ ਪਹੁੰਚੇ, ਤਾਂ ਇਸ ਦੌਰਾਨ ਇਹਨਾਂ ਅਧਿਆਪਕਾਂ ਦੇ ਉੱਤੇ ਵਾਟਰ ਕੈਨਨ ਦਾ ਇਸਤੇਮਾਲ ਕਰ ਦਿੱਤਾ ਗਿਆ, ਪੁਲਿਸ ਦੇ ਨਾਲ ਧੱਕਾ ਮੁੱਕੀ ਹੋਈ। ਤਾਂ ਇਸ ਦੌਰਾਨ ਕੁਝ ਅਧਿਆਪਕ ਇੱਥੇ ਬੇਹੋਸ਼ ਹੋਏ ਵੀ ਨਜ਼ਰ ਆ ਰਹੇ ਨੇ। ਤਾਂ ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਅੱਜ ਅਧਿਆਪਕ ਦਿਹਾੜੇ ਦੇ ਮੌਕੇ ਇਹ ਕਿਸ ਤਰ੍ਹਾਂ ਦਾ ਸਨਮਾਨ ਅਧਿਆਪਕਾਂ ਦਾ ਕੀਤਾ ਗਿਆ ਹੈ। ਉਹ ਅਧਿਆਪਕ ਜਿਨ੍ਹਾਂ ਦੇ ਉੱਤੇ ਜ਼ਿੰਮੇਵਾਰੀ ਹੁੰਦੀ ਹੈ ਕਿ ਦੇਸ਼ ਦਾ ਭਵਿੱਖ ਸਵਾਰਿਆ ਜਾਵੇ, ਦੇਸ਼ ਦੇ ਨਵੇਂ ਭਵਿੱਖ ਨਿਰਮਾਤਾ ਬਣਾਏ ਜਾਣ, ਪਰ ਅੱਜ ਇਹ ਅਧਿਆਪਕ ਆਪਣੇ ਭਵਿੱਖ ਨੂੰ ਲੈ ਕੇ ਬੇਹੱਦ ਜ਼ਿਆਦਾ ਫਿਕਰਮੰਦ ਨੇ।
ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕੰਪਿਊਟਰ ਟੀਚਰਾਂ ਵੱਲੋਂ ਜਿਹੜੀ ਬੈਰੀਕੇਡਿੰਗ ਤੋੜ ਦਿੱਤੀ ਗਈ ਆ। ਤੁਸੀਂ ਦੇਖੋ ਕਿ ਕਿਵੇਂ ਧੱਕਾ ਮੁੱਕੀ ਪ੍ਰਸ਼ਾਸਨ ਦੇ ਨਾਲ ਹੋ ਰਿਹਾ ਹੈ। ਲਗਾਤਾਰ ਅੱਜ ਟੀਚਰ ਡੇ ਵਾਲੇ ਦਿਨ ਸੀਐਮ ਦੀ ਕੋਠੀ ਦੇ ਸਾਹਮਣੇ ਕੰਪਿਊਟਰ ਟੀਚਰ ਹੋਣ ਭਾਵੇਂ PSTET ਵਾਲੇ ਟੀਚਰ ਹੋਣ, ਪੂਰਾ ਹੰਗਾਮਾ ਜਿਹੜਾ ਇੱਥੇ ਹੋ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਕਿਵੇਂ ਜਿਹੜਾ ਕਿੱਡੇ ਵੱਡੇ ਇਕੱਠ ਦੇ ਵਿੱਚ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੇ ਕੰਪਿਊਟਰ ਟੀਚਰ ਨੇ ਇੱਥੇ ਪਹੁੰਚ ਚੁੱਕੇ ਨੇ। ਤੁਸੀਂ ਇਹ ਜਿਹੜੀਆਂ ਤਸਵੀਰਾਂ ਦੇਖ ਰਹੇ ਹੋ, ਸੰਗਰੂਰ ਸੀਐਮ ਦੀ ਕੋਠੀ ਦੇ ਸਾਹਮਣੇ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਪੁਲਿਸ ਪ੍ਰਸ਼ਾਸਨ ਹੈ ਜਿਹੜਾ ਲਗਾਤਾਰ ਪ੍ਰੋਟੈਸਟ ਕਰਨ ਵਾਲਿਆਂ ਨੂੰ ਰੋਕ ਰਿਹਾ ਹੈ, ਧਰਨਾ ਕਰਨੀ ਰੋਕ ਰਿਹਾ, ਪਰ ਕੰਪਿਊਟਰ ਟੀਚਰ ਨੇ ਜਿਹੜੇ ਅੱਗੇ ਵਧਦੇ ਹੋਏ ਨਜ਼ਰ ਆ ਰਹੇ ਨੇ ਕਿ ਕਿਵੇਂ ਜਿਹੜੀ ਧੱਕਾ ਮੁੱਕੀ ਹੈ ਇੱਥੇ ਹੋ ਰਹੀ ਹੈ। ਲਗਾਤਾਰ ਇੱਥੇ ਜਿਹੜੇ ਕੰਪਿਊਟਰ ਟੀਚਰ ਨੇ ਆਪਣਾ ਪ੍ਰੋਟੈਸਟ ਕਰਦੇ ਨਜ਼ਰ ਆ ਰਹੇ ਨੇ। ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸੀਐਮ ਦੀ ਕੋਠੀ ਦੇ ਸਾਹਮਣੇ ਦੀਆਂ ਨੇ। ਇੱਕ ਪਾਸੇ ਅੱਜ ਟੀਚਰ ਡੇ ਵਾਲੇ ਦਿਨ ਜਿਹੜਾ ਲਗਾਤਾਰ ਟੀਚਰਾਂ ਨੂੰ, ਜਿਹੜੇ ਦੇਸ਼ ਦਾ ਭਵਿੱਖ ਬਣਾਉਣ ਵਾਲੇ ਨੇ, ਪੰਜਾਬ ਦਾ ਭਵਿੱਖ ਬਣਾਉਣ ਵਾਲੇ ਨੇ, ਤੁਸੀਂ ਦੇਖੋ ਕਿ ਕਿਵੇਂ ਇੱਥੇ ਧੱਕਾ ਮੁੱਕੀ ਆ ਜਿਹੜੀ ਚੱਲ ਰਹੀ ਆ। ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਸੰਗਰੂਰ ਸੀਐਮ ਭਗਵੰਤ ਮਾਨ ਦੀ ਕੋਠੀ ਦੇ ਅੱਗੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਬਹੁਤ ਵੱਡਾ ਜਿਹੜਾ ਹਜੂਮ ਹੈ ਇੱਥੇ ਟੀਚਰਾਂ ਦਾ ਪਹੁੰਚਿਆ ਹੋਇਆ। ਲਗਾਤਾਰ ਸਵੇਰ ਤੋਂ ਲੈ ਕੇ ਪ੍ਰੋਟੈਸਟ ਚੱਲ ਰਿਹਾ। ਇੱਕ ਪਾਸੇ ਟੀਚਰਾਂ ਦਾ ਸਨਮਾਨ ਹੋ ਰਿਹਾ, ਦੂਜੇ ਪਾਸੇ ਟੀਚਰਾਂ ਦਾ ਅਪਮਾਨ ਕਹਿ ਸਕਦੇ ਹਾਂ, ਕਿਉਂਕਿ ਟੀਚਰਾਂ ਨੂੰ ਧੱਕੇ ਮੁੱਕੀਆਂ ਖਾ ਕੇ ਆਪਣੇ ਰੁਜ਼ਗਾਰ ਦੇ ਲਈ, ਜਿਹੜਾ ਮੰਗਾਂ ਦੇ ਲਈ ਪ੍ਰੋਟੈਸਟ ਕਰਨੇ ਪੈ ਰਹੇ ਨੇ।
ਜਿਹੜੇ ਟੀਚਰ ਨੇ ਲਗਾ ਪ੍ਰਦਰਸ਼ਨ। ਬਾਈ ਜੀ, ਕਿਹੜੀਆਂ ਕਿਹੜੀਆਂ ਮੰਗਾਂ ਨੇ ਤੁਹਾਡੀਆਂ?
ਸਾਨੂੰ ਜੀ 18 18 20 20 ਸਾਲ ਹੋ ਗਏ ਸਾਨੂੰ ਸਕੂਲਾਂ ਦੇ ਵਿੱਚ ਕੰਮ ਕਰਦਿਆਂ ਨੂੰ। ਸਾਨੂੰ 2011 ਦੇ ਵਿੱਚ ਰੈਗੂਲਰ ਕੀਤਾ ਗਿਆ ਸੀਗਾ, ਜਿਹਦੇ ਵਿੱਚ ਸਾਨੂੰ CSR ਸਾਰੇ ਲਾਭ ਦੇ ਕੇ ਸਾਨੂੰ ਪਿੱਟਲ ਸੁਸਾਇਟੀ ਦੇ ਵਿੱਚ ਰੈਗੂਲਰ ਕੀਤਾ ਗਿਆ ਸੀ। ਪਰ ਇੰਨੇ ਸਾਲ 11 ਤੋਂ ਲੈ ਕੇ ਹੁਣ ਤੱਕ 14 ਸਾਲ ਲੰਘਣ ਦੇ ਬਾਵਜੂਦ ਵੀ ਹਾਲੇ ਤੱਕ ਸਾਡੇ ਲਾਭ ਹੈ ਜਿਹੜੇ ਉਹ ਲਾਗੂ ਨਹੀਂ ਕੀਤੇ ਗਏ। ਸਾਡੀ ਇਹੀ ਡਿਮਾਂਡ ਹੈ, ਜਿਹੜੇ ਸਾਰੇ ਲੈਟਰ ਇਸ਼ੂ ਹੋਣ ਦੇ ਬਾਵਜੂਦ ਸਾਨੂੰ ਉਹ ਲਾਭ ਨਹੀਂ ਮਿਲੇ, ਸਾਡੀ ਇਹੀ ਡਿਮਾਂਡ ਹੈ ਕਿ ਸਾਡਾ ਪੇ ਕਮਿਸ਼ਨ ਲਾਗੂ ਕੀਤਾ ਜਾਵੇ ਤੇ ਸਾਡੇ ਉੱਤੇ CSR ਲਾਗੂ ਕੀਤੀ ਜਾਵੇ। ਬਸ ਇਹੀ ਸਾਡੀ ਡਿਮਾਂਡ ਹੈ।
ਤੁਸੀਂ ਦ੍ਰਿਸ਼ ਦੇਖੋਗੇ, ਵਾਟਰ ਕੈਨਨ ਆ ਜਿਹੜਾ, ਪੂਰੀ ਬੁਛਾਰਾਂ ਨੇ ਜਿਹੜੀਆਂ ਸ਼ੁਰੂ ਹੋ ਚੁੱਕੀਆਂ ਨੇ। ਵਾਟਰ ਕੈਨਨ ਦਾ ਉਪਯੋਗ ਕਰਕੇ ਜਿਹੜੇ ਪ੍ਰੋਟੈਸਟੀਆਂ ਨੂੰ ਖਦੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਅੱਜ ਟੀਚਰ ਡੇ ਵਾਲੇ ਦਿਨ ਟੀਚਰਾਂ ਦਾ ਹਸ਼ਰ ਤੁਹਾਨੂੰ ਦਿਖਾ ਰਿਹਾ ਸੀ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ, ਬਣੇ ਪੀਟੀਸੀ ਦੇ ਨਾਲ। ਕੈਮਰਾਮੈਨ ਇਕਬਾਲ ਸਿੰਘ ਬੱਗੋਵਾਲ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, ਪੀਟੀਸੀ ਨਿਊਜ਼, ਸੰਗਰੂਰ।